ਉਹ ਵਿੰਗਾ ਹੋਇਆ ਵਾ ਭਾਜੀ।
ਕੋਈ ਗੱਲ ਨਹੀਂ।
ਨਾਮ ਲਿਖਾਓ ਤੁਸੀਂ ਆਪਣਾ। ਕੀ ਤੁਹਾਡਾ ਕੀ ਨਾਮ?
ਸ਼ਰਨਦੀਪ ਸਿੰਘ।
ਸ਼ਰਨਦੀਪ ਸਿੰਘ ਬਾਈ, ਲਿਖੋ।
ਭਾਜੀ, ਗੱਲ ਪਤਾ ਕੀ ਹੋਈ? ਇਹਨਾਂ ਨੇ ਇੱਕ ਦਿਨ ਨਾ ਭਈਏ ਕੁੱਟੇ।
ਦੋ ਜਣੇ ਸੀ ਤੁਸੀਂ?
ਕੱਲਾ ਸੀ ਭਾਜੀ, ਉਹ ਮੁੰਡਾ ਵੈਸੇ ਸੱਜਣ ਮੇਰਾ ਰੁਕ ਗਿਆ ਮੇਰੇ ਲਈ।
ਅੱਛਾ, ਉੱਥੇ ਖੜੇ ਸੀ ਦੋ ਜਣੇ ਤੁਸੀਂ ਉਦਾਂ ਮਤਲਬ?
ਕੱਲਾ ਸੀ ਮੈਂ।
ਬਾਜ਼ਾਰ ਦੇ ਵਿੱਚ ਹੀ ਸ਼ਰੇਆਮ ਲੱਗ ਪਏ ਸੀ?
ਹਾਂਜੀ, ਸ਼ਰੇਆਮ ਪਹਿਲਾਂ।
ਬਾਜ਼ਾਰ ਚ, ਬਾਜ਼ਾਰ ਚ।
ਯਾਰ, ਤੁਸੀਂ ਦਾਖਲ ਕਰਾਓ ਯਾਰ। ਸੋਚ ਜਗਦੀਪ ਭਾਜੀ, ਅਸੀਂ ਇਹਦਾ ਪਤਾ ਲੈਣ ਮੈਂ ਉਹਨੂੰ ਦਾਖਲ ਕਰਾਉਣਾ ਹੈ ਕੋਈ।
ਤੁਸੀਂ ਪਤਾ ਕਾਹਦਾ ਲੈਣਾ? ਦੋ ਜਣੇ ਸੀ ਤੁਸੀਂ?
ਕੱਲਾ ਸੀ ਭਾਜੀ, ਉਹ ਮੁੰਡਾ ਵੈਸੇ ਸੱਜਣ ਮੇਰਾ ਰੁਕ ਗਿਆ ਮੇਰੇ ਲਈ।
ਅੱਛਾ, ਉੱਥੇ ਖੜੇ ਸੀ ਦੋ ਜਣੇ ਤੁਸੀਂ ਉਦਾਂ ਮਤਲਬ?
ਕੱਲਾ ਸੀ ਮੈਂ।
ਹਾਂ ਵੀਰੇ, ਕੀ ਨਾਂ ਤੇਰਾ?
ਸ਼ਰਨਦੀਪ ਸਿੰਘ ਜੀ।
ਹਾਂ, ਕਿਹੜਾ ਪਿੰਡ ਆ ਆਪਣਾ?
ਭੋਜਪੁਰ।
ਹਾਂ, ਕੀ ਗੱਲ ਹੋਈ ਤੇਰੇ ਨਾਲ?
ਪਰਸੋਂ ਭਾਜੀ ਕਦੀ ਗੱਲ ਇਹ ਨਾ, ਮੈਂ ਏਅਰਟੈਲ ਦਫ਼ਤਰੋਂ ਸਿੰਮ ਕਢਾਉਣਾ ਸੀਗਾ। ਇਹਨਾਂ ਨੇ ਪਤਾ ਕੀਤਾ, ਭਈਏ ਬਿਹਾਰੀ ਬੰਦੇ, ਉਹਨਾਂ ਨੇ ਦੋ ਛਿੱਟੇ ਪਾ ਦੇ ਇਹਨਾਂ ਦੇ ਜੋਗਰ ਤੇ ਬੜਾ ਲਿਬੜਿਆ ਵੀ ਨਹੀਂ। ਇਹ ਚਾਰ ਪੰਜ ਜਾਣੇ ਉਹਨਾਂ ਦੇ ਕਦੀ ਗਲ 'ਚ ਸਾਫਾ ਪਾ ਕੇ ਕੁੱਟਣ, ਕਦੇ ਕੁਛ ਕਰਨ। ਮੈਂ ਦੂਰੋਂ ਕਿਹਾ, ਮੈਂ ਕਿਹਾ ਓਏ ਕੀ ਕਰਨ ਦੇ ਆ? ਤੇ ਭਾਈ ਉਹਨੂੰ ਮੈਂ ਹਟਾਇਆ, ਮੈਂ ਕਿਹਾ ਜੇ ਤੁਹਾਨੂੰ ਪੰਜਾਬੀ ਟੱਕਰੇ, ਗੱਡੀ ਵਾਲਾ ਕੋਈ ਵੀ, ਤੁਸੀਂ ਉਹਦੇ ਵੀ ਇੱਦਾਂ ਮਾਰੋਗੇ? ਦੋ ਤੁਹਾਡੇ ਛਿੱਟੇ ਪਏ ਆ। ਉੱਥੇ ਤਾਂ ਭਾਜੀ ਬੋਲੇ ਨਹੀਂ ਇਹ। ਅੱਜ ਫੇਰ ਟੱਕਰ ਗਏ ਮੈਨੂੰ, ਫੇਰ ਦੇਖਣ। ਮੈਂ ਕਿਹਾ ਵੀ ਉਦੋਂ ਤੁਸੀਂ ਗਲਤ ਕੀਤਾ। ਮੈਂ ਕਿਹਾ ਵੀ ਤੁਸੀਂ ਪੰਜਾਬੀ ਬੰਦੇ ਨਾਲ ਪੰਗਾ ਲੈ ਕੇ ਦੇਖੋ, ਉਹ ਤਾਂ ਪਰਦੇਸੀ ਕੰਮ ਕਰਦੇ, ਤੁਹਾਡੇ ਤੋਂ ਰੋਂਦੇ ਸੀਗੇ। ਭਾਜੀ ਇੱਦਾਂ ਕਦੀ ਗਲ 'ਚ ਸਾਫਾ ਪਾ ਕੇ ਖਿੱਚ ਕੇ ਨਾ ਉਹਨੂੰ ਚਪੇੜਾਂ ਮਾਰਨ, ਕਦੀ ਕੁਛ ਕਰਨ, ਇੱਦਾਂ ਪੂਰੇ ਕਰਨ। ਉੱਥੇ ਭਾਵੇਂ ਕੈਮਰਾ ਵੀ ਕਢਾ ਲਿਓ। ਤੇ ਭਾਈ ਉਦੋਂ ਬਾਅਦ ਨਾ ਹੁਣ ਖੜੇ ਦੂਸੀ ਆਇਆ, ਲਾਲਾ ਆਇਆ, ਇਹਨਾਂ ਨੇ ਹੁਸ਼ਿਆਰੀ ਹੋ ਗਈ ਤੇ ਮੈਨੂੰ ਕਹਿੰਦਾ ਤੂੰ ਪੰਜਾਬੀ ਆ, ਆ ਜਾ। ਇਹਨਾਂ ਨੇ ਚੱਕ ਕੇ ਮੇਰੇ ਦੁਆਲੇ ਹੋ ਗਏ।
ਕੀ ਸੀ ਉਹਨਾਂ ਦੇ ਕੋਲ ਹਥਿਆਰ?
ਖੰਡਾ ਸੀਗਾ।
ਕਿੰਨੇ ਜਾਣੇ ਸੀ ਉਹ?
ਉਹ ਸੀ ਦੂਸੀ, ਲਾਲਾ ਤੇ ਇੱਕ ਹੋਰ ਬਿੱਲੀਆਂ ਜਿਹੀਆਂ ਅੱਖਾਂ ਵਾਲਾ ਮੁੰਡਾ ਵਾ, ਉਹਦਾ ਨਾਂ ਨਹੀਂ ਮੈਨੂੰ ਚੇਤੇ ਆਉਂਦਾ। ਤੇ ਇਹ ਸਿੰਘ ਸਭਾ ਗੁਰਦੁਆਰੇ ਦੇ ਕੋਲ।
ਇਹ ਕਿੱਥੇ ਦੀ ਵਾਰਦਾਤ ਹੈਗੀ? ਇਹ ਕਿੱਥੇ ਘਟਨਾ ਵਾਪਰੀ ਹੈ? ਠੀਕ ਹੈ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਜਿੰਮ ਲਾ ਕੇ ਮਸੀਹਾਂ ਤੋਂ ਆਉਂਦਾ ਪਿਆ ਸੀ।
ਠੀਕ ਹੈ, ਤੁਹਾਡੇ ਨਾਲ ਕੋਈ ਸੀ ਹੋਰ ਵੀ?
ਕੋਈ ਨਹੀਂ ਸੀਗਾ, ਆਹ ਮੁੰਡਾ ਸੀਗਾ ਨਾਲ। ਉਹ ਮੈਨੂੰ ਕਹਿੰਦਾ ਚੱਲ ਛੱਡ ਤੂੰ ਭਾਨੇ ਕੱਲਾ ਵਾ, ਇਹਨਾਂ ਨੇ ਤੇਰਾ ਘਾਟਾ ਕਰਨਾ। ਮੈਂ ਕਿਹਾ ਨਹੀਂ ਯਾਰ, ਮੇਰੇ ਨਾਲ ਬਹਿੰਦੇ ਖਲੋਂਦੇ ਰਹੇ, ਮੈਨੂੰ ਨਹੀਂ ਕੁਛ ਕਹਿੰਦੇ ਭਾਈ। ਨਹੀਂ, ਪਰ ਉਹਨਾਂ ਨੇ ਇਦਾਂ ਕਰ ਦਿੱਤੀ। ਪਹਿਲਾਂ ਬੋਲ ਚਾਲ ਵੀ ਸੀ ਇਹਨਾਂ ਨਾਲ ਵਧੀਆ ਸੀਗਾ।
ਕੀ ਮਾਰਿਆ ਤੁਹਾਡੇ ਇਹਨਾਂ ਨੇ?
ਖੰਡਾ ਮਾਰਿਆ ਭਾਜੀ।
ਕਿੱਥੇ ਮਾਰਿਆ ਹੈਗਾ?
ਗੁੱਟ ਤੇ। ਗੁੱਟ 70% ਲੱਥ ਗਿਆ, ਇੱਦਾਂ ਧਾਰੀ ਵਗਦੀ ਜਿੱਦਾਂ ਬੱਕਰਾ ਨਹੀਂ ਧੁੱਪ ਧੌਣ ਲਾ ਦੀ। ਆਹ ਪਿਆ ਖੂਨ ਇਕੱਠਾ, ਦੇ ਲਓ।
ਹਾਂ, ਸਾਨੂੰ ਪਤਾ ਲੱਗਾ ਹੈਗਾ ਵੀ ਸਿੰਘ ਸਭਾ ਗੁਰਦੁਆਰਾ ਸ਼ਾਹਕੋਟ ਲੜਾਈ ਹੋਈ ਆ। ਅਸੀਂ ਮੌਕੇ ਤੇ ਪਹੁੰਚੇ, ਸਾਨੂੰ ਉੱਥੇ ਦੁਕਾਨਦਾਰਾਂ ਨੇ ਦੱਸਿਆ ਵੀ ਉਹ ਮੁੰਡੇ ਇੱਕ ਦੇ ਸੱਟ ਕਾਫੀ ਗੁੱਟ ਤੇ ਲੱਗੀ ਆ ਤੇ ਉਹਨੂੰ ਸਰਕਾਰੀ ਹਸਪਤਾਲ ਸ਼ਾਹਕੋਟ ਲੈ ਗਏ ਆ। ਅਸੀਂ ਇੱਥੇ ਮੌਕੇ ਤੇ ਆਏ ਆ ਤੇ ਉਹਦੇ ਜ਼ਿਆਦਾ ਸੱਟ ਕਰਕੇ ਡਾਕਟਰ ਸਾਹਿਬ ਉਹਨਾਂ ਰੈਫਰ ਕਰ ਦਿੱਤਾ ਉਹਨਾਂ ਨੂੰ ਜਲੰਧਰ ਦਾ, ਤੇ ਬਾਕੀ ਜਿੱਦਾਂ ਵੀ ਹੈ, ਉਹ ਬਿਆਨ ਲਵਾਂਗੇ, ਐਮਐਲਆਰ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਉਹ ਵਿੰਗਾ ਹੋਇਆ ਵਾ ਭਾਜੀ।
ਕੋਈ ਗੱਲ ਨਹੀਂ।
ਨਾਮ ਲਿਖਾਓ ਤੁਸੀਂ ਆਪਣਾ। ਕੀ ਤੁਹਾਡਾ ਕੀ ਨਾਮ?
ਸ਼ਰਨਦੀਪ ਸਿੰਘ।
ਸ਼ਰਨਦੀਪ ਸਿੰਘ ਬਾਈ, ਲਿਖੋ।
ਭਾਜੀ, ਗੱਲ ਪਤਾ ਕੀ ਹੋਈ? ਇਹਨਾਂ ਨੇ ਇੱਕ ਦਿਨ ਨਾ ਭਈਏ ਕੁੱਟੇ।
ਦੋ ਜਣੇ ਸੀ ਤੁਸੀਂ?
ਕੱਲਾ ਸੀ ਭਾਜੀ, ਉਹ ਮੁੰਡਾ ਵੈਸੇ ਸੱਜਣ ਮੇਰਾ ਰੁਕ ਗਿਆ ਮੇਰੇ ਲਈ।
ਅੱਛਾ, ਉੱਥੇ ਖੜੇ ਸੀ ਦੋ ਜਣੇ ਤੁਸੀਂ ਉਦਾਂ ਮਤਲਬ?
ਕੱਲਾ ਸੀ ਮੈਂ।
ਬਾਜ਼ਾਰ ਦੇ ਵਿੱਚ ਹੀ ਸ਼ਰੇਆਮ ਲੱਗ ਪਏ ਸੀ?
ਹਾਂਜੀ, ਸ਼ਰੇਆਮ ਪਹਿਲਾਂ।
ਬਾਜ਼ਾਰ ਚ, ਬਾਜ਼ਾਰ ਚ।
ਯਾਰ, ਤੁਸੀਂ ਦਾਖਲ ਕਰਾਓ ਯਾਰ। ਸੋਚ ਜਗਦੀਪ ਭਾਜੀ, ਅਸੀਂ ਇਹਦਾ ਪਤਾ ਲੈਣ ਮੈਂ ਉਹਨੂੰ ਦਾਖਲ ਕਰਾਉਣਾ ਹੈ ਕੋਈ।
ਤੁਸੀਂ ਪਤਾ ਕਾਹਦਾ ਲੈਣਾ? ਦੋ ਜਣੇ ਸੀ ਤੁਸੀਂ?
ਕੱਲਾ ਸੀ ਭਾਜੀ, ਉਹ ਮੁੰਡਾ ਵੈਸੇ ਸੱਜਣ ਮੇਰਾ ਰੁਕ ਗਿਆ ਮੇਰੇ ਲਈ।
ਅੱਛਾ, ਉੱਥੇ ਖੜੇ ਸੀ ਦੋ ਜਣੇ ਤੁਸੀਂ ਉਦਾਂ ਮਤਲਬ?
ਕੱਲਾ ਸੀ ਮੈਂ।